ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਵਿਆਖਿਆ ਆਰੰਭ ਕੀਤੀ ਹੈ, ਉਸ ਨੂੰ ਅੱਗੇ ਸਮਝਣ ਦਾ ਯਤਨ ਕਰੀਏ। ਪਾਤਸ਼ਾਹ ਜੀ ਬਚਨ ਕਰਦੇ ਨੇ, ਸ੍ਰੀ ਰਾਗ ਮਹੱਲਾ ਪਹਿਲਾ, ਇਕ ਤਿਲ ਪਿਆਰਾ ਵਿਸਰੈ ਰੋਗ ਵੱਡਾ ਮਨ ਮਾਹੀ। ਇੱਕ ਤਿਲ, ਤਿਲ ਤੋਂ ਭਾਵ ਹੈ ਰਤਾ ਕੁ ਜਿੰਨਾ, ਬਹੁਤ ਹੀ ਥੋੜਾ ਸਮਾਂ। ਜੇ ਸਾਨੂੰ ਇਸ ਸੰਸਾਰ ਵਿੱਚ ਜਿਉਂਦਿਆਂ ਹੋਇਆਂ, ਜੀਵਨ ਯਾਪਨ ਕਰਦਿਆਂ ਜੇ ਪਰਮਾਤਮਾ ਵਿਸਰ ਜਾਂਦਾ ਹੈ, ਉਹ ਵਾਹਿਗੁਰੂ ਭੁੱਲ ਜਾਂਦਾ ਹੈ, ਰੋਗ ਵੱਡਾ ਮਨ ਮਾਹੀ, ਇਹ ਮਨ ਵਾਸਤੇ ਸਭ ਤੋਂ ਵੱਡਾ ਰੋਗ ਹੈ। ਇੱਥੇ ਇੱਕ ਗੱਲ ਦਾ ਧਿਆਨ ਦਿਆ ਜੇ, ਜਿਹੜੀ ਸੰਗਤ ਗੁਰੂ ਘਰ ਆਉਂਦੀ ਹੈ ਜਾਂ ਬਾਣੀ ਨੂੰ ਸੁਣਨ ਦਾ ਜਾਂ ਬਾਣੀ ਜਪਣ ਦਾ, ਨਾਮ ਸਿਮਰਨ ਕਰਨ ਦਾ ਯਤਨ ਕਰਦੇ ਨੇ ਜਿਹੜੇ ਗੁਰਮੁਖ ਪਿਆਰੇ, ਠੀਕ ਹੈ, ਪਰ ਜਿਹੜੇ ਕਈ ਇਹੋ ਜਿਹੇ ਵੀ ਆਪਣੇ ਸਮਾਜ ਵਿੱਚ ਦੇਖਣ ਨੂੰ ਮਿਲਦੇ ਨੇ, ਕਿੰਨਾ ਕਿੰਨਾ ਸਮਾਂ ਗੁਰੂ ਘਰ ਨਹੀਂ ਆਉਂਦੇ, ਇਹੋ ਜਿਹੀ ਕੰਡੀਸ਼ਨ ਵੀ ਹੋ ਜਾਂਦੀ ਹੈ, ਕਈ ਕਈ ਦਿਨ ਲੰਘ ਜਾਂਦੇ ਨੇ, ਸਾਡੀ ਜ਼ਬਾਨ ਤੇ ਜੀਭਾ ਤੇ ਵਾਹਿਗੁਰੂ ਸ਼ਬਦ ਹੀ ਨਹੀਂ ਚੜ੍ਹਦਾ। ਗੁਰਬਾਣੀ ਕੀ ਕਹਿ ਰਹੀ ਹੈ? ਇੱਕ ਤਿਲ ਪਿਆਰਾ ਵਿਸਰੈ। ਇੱਥੇ ਆਪਾਂ ਕਈ ਕਈ ਦਿਨ ਕੱਢ ਦਿੰਦੇ ਹਾਂ, ਮਹੀਨੇ ਬੱਧੀ ਕੱਢ ਦਿੰਦੇ ਹਾਂ। ਆਪਣੇ ਤੇ ਲਾਈ ਗੱਲ, ਕਿਉਂਕਿ ਕਿਸੇ ਨੂੰ ਗੱਲ ਕਰਨ ਤੋਂ ਪਹਿਲਾਂ ਬੰਦਾ ਆਪਣੇ ਤੇ ਟੋਕੇ। ਕਿੰਨਾ ਕਿੰਨਾ ਸਮਾਂ ਆਪਾਂ ਜੇ ਗੁਰੂ ਘਰ ਨਾ ਆਉਣਾ ਹੋਵੇ, ਦੁਨਿਆਵੀ ਧੰਦੇ ਇਹੋ ਜਿਹੇ ਨੇ ਸਾਨੂੰ ਚੇਤੇ ਨਹੀਂ ਰਹਿੰਦੇ, ਕਿੰਨੇ ਕਿੰਨੇ ਦਿਨ ਨਿਕਲ ਜਾਂਦੇ ਨੇ, ਵਾਹਿਗੁਰੂ ਸਾਡੀ ਜੀਭਾ ਤੇ ਆਇਆ। ਪਰ ਗੁਰਬਾਣੀ ਕਹਿੰਦੀ ਹੈ ਇੱਕ ਤਿਲ ਵੀ ਨਾ ਸਾਨੂੰ ਵਿਸਰੇ, ਇੱਕ ਤਿਲ ਪਿਆਰਾ ਵਿਸਰੈ ਰੋਗ ਵੱਡਾ ਮਨ ਮਾਹੀ। ਇਹ ਮਨ ਨੂੰ ਵੱਡਾ ਰੋਗੀ ਹੋ ਜਾਂਦਾ ਹੈ। ਕਿਉ ਦਰਗਾਹ ਪਤ ਪਾਈਐ ਜਾਂ ਹਰ ਨਾ ਵਸੈ ਮਨ ਮਾਹੀ। ਕਿਉਂ, ਕਿਵੇਂ ਅਸੀਂ ਦਰਗਾਹ ਦੇ ਵਿੱਚ ਮਾਣ ਪਾ ਸਕਣੇ ਆ? ਕਿਵੇਂ ਉਹ ਵਾਹਿਗੁਰੂ ਦੇ ਦਰਬਾਰ ਵਿੱਚ ਸਾਨੂੰ ਇੱਜ਼ਤ ਮਾਣ ਮਿਲੇਗਾ ਜੇ ਪ੍ਰਮਾਤਮਾ ਦਾ ਨਾਮ ਅਸੀਂ ਹਿਰਦੇ ਵਿੱਚ ਨਹੀਂ ਵਸਾਇਆ? ਜਾਂ ਹਰ ਨਾ ਵਸੈ ਮਨ ਮਾਹੇ, ਭਾਵ ਕਿ ਮਨ ਦੇ ਵਿੱਚ ਜੇ ਸਾਡੇ ਹਰੀ ਨਹੀਂ ਵਸਿਆ, ਨਾਮ ਨਹੀਂ ਵਿਸਰਿਆ ਵਸਿਆ, ਤੇ ਅਸੀਂ ਕਿਸ ਤਰ੍ਹਾਂ ਉਸ ਦਰਗਾਹ ਦੇ ਵਿੱਚ ਮਾਣ ਪਾ ਸਕਣੇ ਆ? ਗੁਰ ਮਿਲਿਐ ਸੁਖ ਪਾਈਐ, ਤੇ ਐਸਾ ਗੁਰੂ ਮੈਨੂੰ ਮਿਲੇ, ਐਸੀ ਸੰਗਤ ਮਿਲੇ, ਐਸਾ ਸਹਾਰਾ ਮੈਨੂੰ ਮਿਲੇ। ਗੁਰ ਮਿਲਿਐ ਸੁਖ ਪਾਈਐ, ਮੈਨੂੰ ਸੁੱਖਾਂ ਦੀ ਪ੍ਰਾਪਤੀ ਹੋ ਜਾਵੇ। ਅਗਨ ਮਰੈ ਗੁਣ ਮਾਹੀ, ਤੇ ਜਦੋਂ ਮੈਂ ਗੁਣਾਂ ਨੂੰ ਧਾਰਨ ਕਰ ਲਿਆ, ਚੰਗੇ ਕਰਮਾਂ ਨੂੰ ਧਾਰਨ ਕਰ ਲਿਆ, ਨਾਮ ਧਾਰਨ ਕਰ ਲਿਆ, ਫਿਰ ਹੋਏਗਾ ਕੀ? ਅਗਨ ਮਰੈ, ਮੇਰੀ ਤ੍ਰਿਸ਼ਨਾ ਦੀ ਅੱਗ, ਮੇਰੀ ਹਉਮੈ ਦੀ ਅੱਗ, ਮੇਰੇ ਵਿਕਾਰਾਂ ਦੀ ਅੱਗ ਮਰ ਜਾਵੇਗੀ, ਭਾਵ ਕਿ ਮੁੱਕ ਜਾਵੇਗੀ। ਮਨ ਰੇ ਅਹਨਿਸ ਹਰ ਗੁਣ ਸਾਰ, ਅਹਨਿਸ ਭਾਵ ਕਿ ਦਿਨ ਰਾਤ, ਹੇ ਮੇਰਿਆ ਮਨਾ, ਮੂਰਖ ਮਨਾ, ਲੋਭੀਆ ਮਨਾ, ਮਨ ਰੇ ਅਹਨਿਸ ਹਰ ਗੁਣ ਸਾਰ। ਸਾਰ ਤੋਂ ਭਾਵ ਕੀ ਹੈ? ਸੰਭਾਲ ਕਰਨੀ। ਆਪਾਂ ਕਹਿ ਦਿੰਦੇ ਹਾਂ ਆਮ ਕਰਕੇ, ਫਲਾਣੇ ਨੇ ਸਾਡੀ ਸਾਰ ਨਹੀਂ ਲਈ, ਭਾਵ ਕਿ ਸਾਡੀ ਸੰਭਾਲ ਨਹੀਂ ਲਈ, ਸਾਡਾ ਪਤਾ ਨਹੀਂ ਲਿਆ, ਸਾਡੀ ਪੁੱਛ ਗਿੱਛ ਨਹੀਂ ਕੀਤੀ। ਮਨ ਰੇ ਅਹਨਿਸ ਹਰ ਗੁਣ ਸਾਰ, ਤੂੰ ਹਰ ਵੇਲੇ ਗੁਣਾਂ ਦੀ ਸਾਰ ਕਰ, ਗੁਣਾਂ ਦੀ ਸੰਭਾਲ ਕਰ। ਜਿਨ ਖਿਨ ਪਲ ਨਾਮ ਨਾ ਵਿਸਰੈ ਤੇ ਜਨ ਵਿਰਲੇ ਸੰਸਾਰ। ਜਿਨ੍ਹਾਂ ਨੂੰ ਖਿਨ ਪਲ ਵੀ, ਖਿਨ ਕੀ ਕਿਹਨੂੰ ਕਿਹਾ ਜਾਂਦਾ ਹੈ? ਅੱਖ ਝਪਕਣ ਤੋਂ ਵੀ ਥੋੜਾ ਸਮਾਂ ਜਿਨ੍ਹਾਂ ਨੂੰ ਨਾਮ ਨਹੀਂ ਵਿਸਰਦਾ, ਉਹ ਵਾਹਿਗੁਰੂ ਨਹੀਂ ਵਿਸਰਦਾ। ਤੇ ਜਨ ਵਿਰਲੇ ਸੰਸਾਰ, ਉਹ ਸੰਸਾਰ ਦੇ ਵਿੱਚ ਵਿਰਲੇ ਹੀ ਮਨੁੱਖ ਨੇ। ਐਸੇ ਸੰਗਤਾਂ ਦੇ, ਐਸੇ ਮਹਾਂਪੁਰਖਾਂ ਦੀ, ਐਸੇ ਗੁਰਮੁਖ ਪਿਆਰਿਆਂ ਦੀ ਸਾਨੂੰ ਸੰਗਤ ਮਿਲ ਜਾਵੇ, ਉਹਨਾਂ ਦੇ ਜੀਵਨ ਤੋਂ ਸਾਨੂੰ ਸੇਧ ਮਿਲ ਜਾਵੇ, ਅਸੀਂ ਵੀ ਨਾਮ ਦੇ ਨਾਲ ਜੁੜ ਸਕੀਏ। ਰਹਾਉ। ਜੋਤੀ ਜੋਤ ਮਿਲਾਈਐ ਸੁਰਤੀ ਸੁਰਤ ਸੰਜੋਗ। ਤੇ ਜਦੋਂ ਸੰਗਤ ਵਿੱਚ ਬੈਠਾਂਗੇ, ਜੋਤੀ ਜੋਤ ਮਿਲਾਈਐ, ਤੇ ਸਾਡੀ ਜਿਹੜੀ ਆਤਮਿਕ ਜੋਤ ਹੈ, ਪਰਮਾਤਮਾ ਨੇ ਇਸ ਪੰਜ ਭੌਤਿਕ ਸਰੀਰ ਦੇ ਵਿੱਚ ਜਿਹੜੀ ਜੋਤ ਰੱਖੀ ਹੋਈ ਹੈ, ਆਤਮਾ ਰੱਖੀ ਹੋਈ ਹੈ, ਜਦੋਂ ਉਸ ਜੋਤ ਨਾਲ ਮਿਲੇਗੀ ਸੁਰਤੀ ਸੁਰਤ ਸੰਜੋਗ, ਤੇ ਝੰਨ ਸਾਨੂੰ ਚੰਗੀ ਮੱਤ ਆਵੇਗੀ, ਸਾਡੀ ਸੁਰਤ ਦੇ ਵਿੱਚ ਨਾਮ ਜੁੜੇਗਾ, ਅਸੀਂ ਸੰਜੋਗੀ ਹੋ ਜਾਵਾਂਗੇ, ਵੱਡਿਆਂ ਭਾਗਾਂ ਵਾਲੇ ਹੋ ਜਾਵਾਂਗੇ। ਹਿੰਸਾ ਹਉਮੈ ਗਤ ਗਏ ਨਾਹੀ ਸਹਸਾ ਰੋਗ। ਤੇ ਜਦੋਂ ਅਸੀਂ ਚੰਗੀ ਮੱਤ ਗ੍ਰਹਿਣ ਕਰ ਲਈ, ਫਿਰ ਸਾਡੇ ਅੰਦਰੋਂ ਹਿੰਸਾ ਖਤਮ ਹੋ ਜਾਵੇਗੀ। ਹਿੰਸਾ ਕੀ ਹੈ? ਹੰਕਾਰ ਖਤਮ ਹੋ ਜਾਵੇਗਾ, ਹਉਮੈ ਖਤਮ ਹੋ ਜਾਵੇਗੀ। ਹਿੰਸਾ ਹਉਮੈ ਗਤ ਗਏ ਨਾਹੀ ਸਹਸਾ ਰੋਗ। ਤੇ ਹਰ ਵੇਲੇ ਜਿਹੜਾ ਸਾਨੂੰ ਸਹਸਾ ਲੱਗਿਆ ਰਹਿੰਦਾ ਨਾ, ਤੋਖਲਾ ਲੱਗਿਆ ਰਹਿੰਦਾ ਹੈ ਮੇਰੀ ਮੇਰੀ ਦਾ, ਉਹ ਸਹਸਾ ਵੀ ਸਾਡਾ ਖਤਮ ਹੋ ਜਾਵੇਗਾ। ਗੁਰਮੁਖ ਜਿਸ ਹਰ ਮਨ ਵਸੈ ਤਿਸ ਮੇਲੇ ਗੁਰ ਸੰਜੋਗ। ਜਿਨ੍ਹਾਂ ਗੁਰਮੁਖਾਂ ਨੇ ਗੁਰੂ ਦੀ ਮਿਹਰ ਦੇ ਸਦਕਾ, ਗੁਰੂ ਦੀ ਕਿਰਪਾ ਦੇ ਸਦਕਾ ਹਰ ਮਨ ਵਸੈ, ਹਰੀ ਨੂੰ ਮਨ ਵਿੱਚ ਵਸਾ ਲਿਆ, ਤਿਸ ਮੇਲੇ ਗੁਰ ਸੰਜੋਗ। ਤੇ ਉਹ ਸੰਜੋਗਾਂ ਦੇ ਸਦਕਾ, ਵੱਡਿਆਂ ਭਾਗਾਂ ਦੇ ਸਦਕਾ ਪ੍ਰਮਾਤਮਾ ਦੇ ਨਾਲ ਮੇਲ ਹੋ ਗਿਆ। ਕਾਇਆ ਕਾਮਣ ਜੇ ਕਰੀ ਭੋਗੇ ਭੋਗਣ ਹਾਰ। ਇਹ ਸਰੀਰ ਸਾਡਾ, ਜਿਸ ਨੂੰ ਅਸੀਂ ਦੁਨਿਆਵੀ ਪਦਾਰਥਾਂ ਦੇ ਲਈ, ਸਾਧਨਾਂ ਦੇ ਲਈ, ਸੁੱਖ ਸੁਵਿਧਾ ਦੇ ਲਈ ਵਰਤਨੇ ਆ, ਜਿੱਦਣ ਇਹ ਸਰੀਰ ਗੁਰੂ ਨੂੰ ਅਰਪਣ ਕਰਤਾ, ਗੁਰੂ ਸੇਵਾ ਨੂੰ, ਨਾਮ ਸਿਮਰਨ ਨੂੰ ਇਹ ਸਰੀਰ ਪ੍ਰਵਾਨ ਕਰ ਦਿੱਤਾ, ਦੇ ਤਾਂ ਗੁਰੂ ਘਰ ਤੇ ਦਾਨ ਕਰਤਾ, ਭਾਵ ਕਿ ਸਰੀਰ ਦੇ ਨਾਲ ਸੇਵਾ ਕੀਤੀ, ਨਾਮ ਜਪਿਆ, ਭੋਗੈ ਭੋਗਣਹਾਰ, ਉਹ ਪਰਮਾਤਮਾ ਇਸ ਸਰੀਰ ਨੂੰ ਭੋਗ ਦੇਗਾ, ਭਾਵ ਕਿ ਸਰੀਰ ਦੀ ਵਰਤੋਂ ਚੰਗੇ ਕਰਮਾਂ ਵਿੱਚ ਹੋ ਜਾਵੇਗੀ ਤੇ ਸਰੀਰ ਦਾ ਇਸ ਸੰਸਾਰ ਤੇ ਆਇਆ ਹੋਇਆ ਪ੍ਰਵਾਨ ਹੋ ਜਾਵੇਗਾ। ਤਿਸ ਸਿਉ ਨੇਹੁ ਨਾ ਕੀਜਈ ਜੋ ਦਿਸੈ ਚੱਲਣ ਹਾਰ। ਇਸ ਸਰੀਰ ਦੇ ਨਾਲ ਬਾਣੀ ਕਹਿ ਰਹੀ ਹੈ, ਤਿਸ ਸਿਉ ਨੇਹੁ ਨਾ ਕੀਜਈ, ਉਹ ਕੋਈ ਵੀ ਚੀਜ਼ ਜਿਹੜੀ ਸਦਾ ਥਿਰ ਨਹੀਂ ਰਹਿਣੀ, ਚਾਹੇ ਪਦਾਰਥ ਨੇ, ਚਾਹੇ ਪੈਸਾ ਹੈ, ਚਾਹੇ ਸਾਡੀ ਆਪਸੀ ਸਾਂਝ ਹੈ, ਭਾਈਬੰਦੀ ਹੈ, ਸਰੀਰ ਕਰਕੇ ਰਿਸ਼ਤੇਦਾਰੀਆਂ ਬਣੀਆਂ ਹੋਈਆਂ ਨੇ, ਇਹ ਸਰੀਰ ਕਰਕੇ ਜਿਨ੍ਹਾਂ ਦੇ ਵਿੱਚ ਸਾਡੇ ਨੇਹ ਲੱਗੇ ਨੇ, ਤਿਸ ਸਿਉ ਨੇਹ ਨਾ ਕੀਜਈ, ਇਹ ਸਰੀਰ ਨੇ ਸਦਾ ਨਹੀਂ ਰਹਿਣਾ। ਜੋ ਦਿਸੈ ਚੱਲਣ ਹਾਰ, ਤੇ ਸਮਾਂ ਆਉਣ ਤੇ ਸਰੀਰ ਨੇ ਚੱਲ ਜਾਣਾ ਹੈ। ਗੁਰਮੁਖ ਰਵੈ ਸੁਹਾਗਣੀ, ਉਹ ਗੁਰਮੁਖੀ ਸੋਹਣੇ ਨੇ, ਸੁਹਾਗਣ ਨੇ, ਭਾਵ ਕਿ ਖੁਸ਼ਹਾਲ ਨੇ। ਸੋ ਪ੍ਰਭ ਸੇਜ ਪਧਾਰ, ਜਿਹੜਾ ਆਪਣਾ ਸਰੀਰ ਉਸ ਵਾਹਿਗੁਰੂ ਦੀ ਸੇਜ ਬਣਾ ਦਿੰਦੇ ਨੇ। ਸੇਜ ਤੋਂ ਭਾਵ ਹੈ ਕਿ ਇੱਕ ਵਿਛਾਉਣਾ, ਇੱਕ ਤਖਤ ਬਣਾ ਦੇਣਾ ਜਿਸ ਤੇ ਪਰਮਾਤਮਾ ਆ ਕੇ ਬੈਠ ਜਾਂਦਾ ਹੈ। ਚਾਰੇ ਅਗਨ ਨਿਵਾਰ ਮਰ ਗੁਰਮੁਖ ਹਰ ਜਲ ਪਾਏ। ਤੇ ਜਦੋਂ ਸਾਡੇ ਅੰਦਰੋਂ ਚਾਰੇ ਅਗਨ ਵਿਕਾਰ ਖਤਮ ਹੋ ਗਏ, ਗੁਰਮੁਖ ਹਰ ਜਲ ਪਾਏ, ਗੁਰੂ ਨੇ ਐਸਾ ਜਲ ਪਾਇਆ। ਜਲ ਕਿਹੋ ਜਿਹਾ? ਜਿਸ ਜਲ ਦੇ ਨਾਲ ਸਾਡੀ ਤ੍ਰਿਸ਼ਨਾ ਦੀ ਅੱਗ, ਵਿਕਾਰਾਂ ਦੀ ਅੱਗ ਖਤਮ ਹੋ ਗਈ, ਅਗਨ ਨਿਵਾਰੇ ਗਏ, ਮੁੱਕ ਗਏ। ਅੰਤਰ ਕਮਲ ਪ੍ਰਗਾਸਿਆ, ਅੰਮ੍ਰਿਤ ਭਰਿਆ ਗਾਏ। ਤੇ ਸਾਡੇ ਹਿਰਦੇ ਵਿੱਚ ਜਿੱਥੇ ਤੋਖਲੇ ਸਨ, ਜਿੱਥੇ ਵਿਕਾਰ ਸਨ, ਕਮਲ ਪ੍ਰਗਾਸਿਆ, ਉੱਥੇ ਕੌਲ ਫੁੱਲ ਖਿੜ ਗਏ, ਅੰਮ੍ਰਿਤ ਭਰਿਆ ਅਗਾਏ। ਫਿਰ ਅੰਮ੍ਰਿਤ ਦਾ ਨਾਮ ਮੇਰੇ ਸਰੀਰ ਵਿੱਚ ਭਰਿਆ ਗਿਆ। ਨਾਨਕ ਸਤਿਗੁਰ ਮੀਤ ਕਰ ਸੱਚ ਪਵੈ ਦਰਗਹਿ ਜਾਏ। ਪਾਤਸ਼ਾਹ ਸਾਨੂੰ ਮਿੱਤਰ ਬਣਾ ਲਓ, ਸਾਨੂੰ ਸੰਗੀ ਸਹਾਈ ਬਣਾ ਲਓ, ਸਾਡੇ ਤੇ ਮਿਹਰ ਕਰੋ। ਸੱਚ ਪਾਵੈ ਦਰਗਹਿ ਜਾਏ, ਤੇ ਸੱਚ ਦੇ ਸਦਕਾ ਮੈਂ ਦਰਗਾਹ ਵਿੱਚ ਜਾ ਕੇ ਮਾਣ ਪਾਵਾਂ, ਵਡਿਆਈ ਪਾਵਾਂ। ਪਾਤਸ਼ਾਹ ਜੀ ਕਿਰਪਾ ਕਰਨ, ਸਾਨੂੰ ਦਰ ਘਰ ਦੇ ਨਾਲ, ਨਾਮ ਦੇ ਨਾਲ ਜੋੜ ਕੇ ਰੱਖਣ ਤੇ ਆਪਣੀ ਮਿਹਰਮਤ ਸਦਾ ਹੀ ਸਾਡੇ ਤੇ ਬਣਾਈ ਰੱਖਣ ਤੇ ਸਾਡੀ ਸੁਰਤ ਵਿੱਚ ਬਾਣੀ ਵਸਦੀ ਜਾਏ ਤੇ ਸਾਡਾ ਇਸ ਸੰਸਾਰ ਤੇ ਆਇਆ ਹੋਇਆ ਪ੍ਰਵਾਨ ਹੋ ਜਾਵੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ।